ਆਹ ਹੈਗੇ ਆ ਅੰਗੂਰਾਂ ਵਰਗੇ, ਜਿਹੜੇ ਅੰਗੂਰਾਂ ਵਰਗੇ ਲੱਗਦੇ ਆ ਇਹ ਐਦਾਂ। ਆਹ ਦੇਖੋ, ਤੇ ਛੋਟੇ ਛੋਟੇ ਰਹਿਣੇ ਇਹ ਅੰਗੂਰ ਕੁ ਜਿੱਡੇ। ਹੈ ਇਹ ਚੈਰੀ ਟਮਾਟਰ ਹੀ ਆ। ਆਹ ਜਿਹੜਾ ਹੈ ਚੈਰੀ ਟਮਾਟਰ ਆ, ਛੋਟਾ ਹੀ ਰਹਿਣਾ ਇਹ। ਆਹ ਦੇਖੋ, ਲੱਗੀ ਤੁਰੇ ਜਾਂਦੇ ਇਦਾਂ, ਗੁੱਛਿਆਂ 'ਚ ਲੱਗਦੇ ਨੇ ਇਦਾਂ, ਚਾਰ ਚਾਰ, ਚਾਰ ਪੰਜ ਪੰਜ ਇਦਾਂ, ਚਾਰ ਪੰਜ ਬੂਟੇ ਹੈਗੇ ਇਹ ਇੱਥੇ ਕੁ। ਆਹ ਦੇਖੋ, ਆਹ ਇੱਧਰ ਵੀ ਆ, ਆਹ ਗੁੱਛਿਆਂ 'ਚ ਹੀ। ਆਹ ਦੇਖੋ ਕਿੰਨੇ ਸੋਹਣੇ। ਆਹ ਦੇਖੋ, ਇਹ ਆਹ ਵੀ ਗੁੱਛਾ ਦੇਖੋ, ਹੈਨਾ। ਆਹ ਥੋੜ੍ਹੇ ਜਿਹਾ ਹੋਰ ਆ ਬੂਟੇ ਤੇ ਇਹਨਾਂ 'ਚ ਵੀ। ਆਹ ਦੇਖੋ, ਇਹਦਾ ਤਾਂ ਸਾਈਜ਼ ਬਸ ਏਡਾ ਕੁ ਹੀ ਆ, ਸਾਈਜ਼ ਨਹੀਂ ਜਾਣਾ ਹੈਗਾ ਕਿਉਂਕਿ ਇਹ ਚੈਰੀ ਟਮਾਟਰ ਆ। ਆਹ ਗੋਲਡਨ ਆ, ਇਹ ਇਦਾਂ ਰੰਗ ਹੀ ਇਹਦਾ ਲਾਲ ਨਹੀਂ ਹੁੰਦਾ, ਇਹ ਗੋਲਡਨ ਰਹਿਣਾ ਆ। ਇਹ ਗਮਲੇ 'ਚ ਲੱਗਾ ਆ, ਲਓ ਦੇਖ ਲਓ।